ਸਵੇਰੇ ਹੋਇਆ ਇੱਕ ਸੌਦਾ ਯਾਰ।
ਮੰਡੀ ਵੀ ਨਹੀਂ ਟੱਪ ਸਕਦਾ ਅਗਲਾ ਲਾ ਤੂੰ ਬਿਨਾਂ ਜ਼ਬਾਨ ਤੋਂ ਸਾਈ ਕਰਕੇ ਦੇਈ।
ਹਾਂ
ਜੇ ਮੰਡੀ ਵੀ ਬਾਹਰ ਨਿਕਲੇ ਗੱਲ ਕਰ, ਨਾਲੇ ਤੈਨੂੰ ਪਤਾ ਸਾਰੇ ਲੱਛਣਾਂ ਦਾ।
ਲੈ ਫੜ। ਐਡਾ ਕਿੱਡਾ ਕਿ ਤੂੰ ਤਲਵਾਰਾ ਡਾਕੂ ਜੰਮ ਕੇ ਆਇਆ।
ਹਾਂ,
ਉਹ ਦੱਸ
ਹਾਂ ਮੇਰਾ ਟਿਕਦਾ ਹੀ ਨਹੀਂ, ਟਿਕਦਾ ਹੀ ਨਹੀਂ।
ਹੁਣ ਜੀ ਯਾਰ ਤਾਂ ਡਰਾਈ ਜਾਂਦੇ ਯਾਰ ਤੈਨੂੰ, ਤਾਂ ਡਰਾਈ ਜਾਂਦਾ ਤੈਨੂੰ।
ਨੱਚਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ।
ਸਹੀ ਗੱਲ ਆ ਬਾਈ।
ਇਹ
ਤੂੰ ਤਾਂ ਫਿਰ ਨੱਚਣ ਵਾਲੀ ਬਾਂਦਰੀ ਹੈ, ਡੰਡੇ ਖਾਣ ਨੂੰ।
ਉਹਨੂੰ ਫੜਾ, ਉਹਨੂੰ ਫੜਾ।
ਬੰਦੇ ਦੇ ਉੱਠ ਖੜੀ ਰਿੱਛ।
ਅਜਾ ਦੋ ਕੋਈ ਦੰਦ ਕੱਢਣ ਦੇ ਬੱਟ,
ਚੀਜ਼ ਹੈ ਇਹ ਲਾਣੇਦਾਰ ਆ, ਜਮਾ
ਇਹ ਵੀ ਨਹੀਂ ਦੱਸਦਾ ਕੱਦ ਬਹੁਤ
ਅਜਾ ਕੱਢੇ ਵੀ ਨਹੀਂ ਬਾਈ ਦੋ ਦੇ
ਨਵੀਂ ਐ, ਨਵੀਂ ਦੇ ਪਾਲਾ ਕੋਕਾ।
ਸਣੇ ਪੱਠ ਲੈ ਲਾ ਬਈ।
ਸਮੇਤ ਪੱਠ ਲੈ ਲਾ ਬਾਈ, ਇਹ ਤਾਂ ਅਸਲ ਸਹੀ ਗੱਲ ਜਾਣਦਾ ਯਾਰ ਬਾਈ।
ਸਮੇਤ ਪੱਟ ਕਿੰਨੇ ਰੁਪਈਆਂ ਦੀ?
ਸਮੇਤ ਪੱਠ 18,000 ਰੁਪਏ,
ਕੱਲੀ ਕਿੰਨੇ ਦੀ ਐ?
14,000।
ਫਿਰ ਹੋਰ ਕਰ ਰਾਮੂ,
ਹਾਂ,
3500 ਦੀ ਮੇਮਣੀ ਦੇ ਦੇ ਸਾਨੂੰ ਕੱਲੀ। ਹੋ
ਐ ਇਹਨਾਂ ਦੀ ਗੱਡੀ ਲਿਆਵੇਂ ਵੇਚਣੀ
ਚਾਰ ਦੀ ਦੇ ਦੇ ਮੇਮਣੀ ਕੱਲੀ। ਹੋ
ਕੋਈ ਨਹੀਂ
ਹੈਲੋ,
ਫਿਰ ਚਾਰ ਦੀ ਉਹ ਪੈਵੇਗੀ ਗੱਲ ਮੇਮਣੀ, 14 ਦੀ ਬੱਕਰੀ ਕਹਿਣਾ ਤੂੰ।
ਆ ਗਿਆ ਬ੍ਰਹਮੂ ਵਾਲੇ ਬਾਰੇ ਚ। ਹੁਣ ਬੱਕਰੀ ਦਾ ਕਿਹੜਾ 14 ਦੇਤਾ ਫਿਰ ਤੈਨੇ?
ਯਾਰ। ਬੱਕਰੀ ਦਾ ਕਿਹੜੇ ਤੇਨੇ ਗਿਣ ਕੇ ਫੜਾਤਾ ਤੂੰ ਮੈਨੂੰ?
ਆ ਗਿਆ ਐ ਕਰ, 14 ਦੇਤਾ ਤੂੰ।
ਬੱਕਰੀ ਦਾ ਕਹਿ ਕੇ ਮੈਂ ਆਂਦੇ 14,000 ਫੜ ਲੈ ਤੇ ਬਈ ਯਾਰ ਕੱਢਣਾ
ਚਲੋ ਢਾਏਗਾ ਵੀ ਤੂੰ 1500।
ਵੇ ਘਟਾਵਾਂਗੇ।
ਓਏ ਕੱਲੀ ਲਵਾਂਗੇ ਯਾਰ, ਤੂੰ ਸਾਈ ਕੱਢ। ਉਹੀ ਬੁੜੇ ਦਾ ਸਵਾਦ ਤਾਂ ਲੈਂਦਾ ਨਾ ਫਿਰ ਮੇਰੇ ਗੈਲ ਗੈਲ। ਕਿਤੇ ਉਹ ਕੰਮ ਕਰੇ ਆ ਹਰਨੇਕ ਸਿੰਘ ਬੱਕਰੀ ਲੈਣ ਚੱਲੀਏ, ਲੈਣਾ ਨਹੀਂ ਕੋਈ ਦੇਣਾ ਨਹੀਂ, ਗੇੜੇ ਦੰਦੇ ਫਰੀਦਨ ਮੰਡੀਆਂ 'ਚ। ਦੱਸ ਦੀ ਕੋਈ ਸਾਈ ਹੁੰਦੇ ਭਰਾ।
ਉਸ ਦਾ ਸਾਈ ਦਾ ਜ਼ਬਾਨ ਦੀ ਵੀ ਹੁੰਦੀ ਆ ਯਾਰ।
ਓਏ ਖੜ ਓਏ, ਤੇਰਾ ਦਿਮਾਗ ਕੱਲ ਜੀ ਅੱਜ ਕੱਲ੍ਹ ਜਵਾਨਾਂ ਨਹੀਂ ਰਹੀਆਂ।
ਓਏ ਪੱਕੀ ਲੈਂਦਾ ਇਹ ਨਹੀਂ ਉਹ ਕਰਦਾਗਾ। ਸਵੇਰੇ ਹੋਇਆ ਇੱਕ ਸੌਦਾ ਯਾਰ।
ਮੰਡੀ ਵੀ ਨਹੀਂ ਟੱਪ ਸਕਦਾ ਅਗਲਾ ਲਾ ਤੂੰ ਬਿਨਾਂ ਜ਼ਬਾਨ ਤੋਂ ਸਾਈ ਕਰਕੇ ਦੇਈ।
ਹਾਂ
ਜੇ ਮੰਡੀ ਵੀ ਬਾਹਰ ਨਿਕਲੇ ਗੱਲ ਕਰ, ਨਾਲੇ ਤੈਨੂੰ ਪਤਾ ਸਾਰੇ ਲੱਛਣਾਂ ਦਾ।
ਲੈ ਫੜ।
ਹਾਂਜੀ,
ਕਿਉਂ ਤਾਂ
ਹੁਣ ਪੱਠ ਨਾ ਕਰਦਾ, ਪੱਠ ਤੋਂ ਬਿਨਾ ਕਰਦਾ।
ਐਡਾ ਕਿੱਡਾ ਕਿ ਤੂੰ ਤਲਵਾਰਾ ਡਾਕੂ ਜੰਮ ਕੇ ਆਇਆ।
ਹਾਂ,
ਉਹ ਦੱਸ
ਹਾਂ ਮੇਰਾ ਟਿਕਦਾ ਹੀ ਨਹੀਂ, ਟਿਕਦਾ ਹੀ ਨਹੀਂ।
ਹੁਣ ਜੀ ਯਾਰ ਤਾਂ ਡਰਾਈ ਜਾਂਦੇ ਯਾਰ ਤੈਨੂੰ, ਤਾਂ ਡਰਾਈ ਜਾਂਦਾ ਤੈਨੂੰ ਜੀ ਬੇਫਾਲਤੂ ਦੀ ਡਰਾਈ।
ਦੁਬਾਰਾ
ਵੀ ਕਿੱਕਰ ਸਿੰਘ ਹੈ।
ਉਹ ਜੋੜੀ
ਪੱਠ ਸਮੇਤ ਲੈ ਜੂਗਾ ਯਾਰ, ਜਿਵੇਂ ਕੰਮ ਲੋਟ ਰਿਹਾ ਜੀ। ਠੀਕ ਆ ਫਿਰ ਆਪਾਂ ਵੀ ਯਾਰ ਆਪਾਂ ਨਹੀਂ ਇੱਥੇ
ਪੰਜ ਦੀ ਦਵਾਂਗੇ ਪੱਟ ਚਾਰ ਦੀ ਆ ਵੇਚੀ ਹੋਣੀ।
ਉਹ ਤਾਇਆ ਦੇ ਜਾ ਚਾਹ। ਉਹ ਯਾਰ ਬਾਜਨਾ ਦੇ ਚਾਹ ਦੇ ਕੇ ਆ ਗਿਆ ਯਾਰ, ਕਮਾਲ ਕਰਦਾ ਮੈਂ ਯਾਰ।
ਓਏ ਓਏ ਉਰੇ ਆ।
ਹਾਂਜੀ
ਉਹ ਵੀ ਵਿਚਾਰਾ ਹੁਣ ਕੀ ਕਰਾਂ, ਪਲਾ ਕੱਢ ਗਿਆ,
ਹਾਂਜੀ,
ਪਲਾ ਹੀ ਕੱਢਿਆ, ਲਖੀਰ ਨਿਕਲ ਗਈ। ਉਰੇ ਆ।
ਬੋਲੋ ਜੀ।
ਕਹਿੰਦਾ ਰਾਜੂ ਝੂਠ ਨਾ ਬੁਲਾਈ, ਨਾ ਰੱਬ ਬੁਲਾਵੇ।
ਹਾਂਜੀ,
ਜਾਂਦੇ ਚੋਰ ਵਾਲੀ ਪੱਗ ਵਾਲਾ ਕੰਮ ਹੋ ਗਿਆ ਵੀ ਪੱਗ ਸਿੱਟ ਗਿਆ ਚੋਰ ਦੀ, ਪੱਗੇ ਚੱਕ ਲੋ, ਚੋਰ ਤਾਂ ਨਹੀਂ ਥੇ ਆ।
ਅੱਛਾ ਜੀ। ਹਾਂ,
ਰੁਪਈਆ ਹੀ ਵਿਚਾਰੇ ਨੇ ਸਾਰਾ 9000 ਹੈ, ਉਹ ਵੀ ਨਹੀਂ ਇੱਥੇ ਆ ਕੇ ਇੱਕ ਮੇਮਨਾ ਜਿਹਾ ਵੇਚਿਆ ਲੰਡੂ ਜਿਹਾ
ਨਾ ਜੀ ਨਾ।
ਪਰ ਦੋਨੇ ਲੈਣੀਆਂ ਨੌ ਚ ਇੱਕ ਐ ਵੀ ਵੇਚਣਾ।
ਨਾ ਇੱਕ।
ਅੱਛਾ ਜੀ।
ਇਹਨੂੰ ਕਹਤੇ ਮੈਂ ਕਿਸੇ ਤੋਂ ਧਾਰੇ ਸੁਧਾਰੀ ਲੈ ਲੈ,
ਹੈ? ਕਿਵੇਂ
ਹੁਣ ਤੂੰ 9 ਦੀ ਦਿੰਨਾ।
ਯਾਰ ਤਾਇਆ ਕਿਹੋ ਜਿਹੀਆਂ ਗੱਲਾਂ ਕਰਦਾ, ਦੋ ਦੰਦ ਹਜੇ ਪੱਟ ਹੈਗੇ, ਇੰਨੇ ਬੰਦੇ ਸੁਣਦੇ ਨੇ ਵੀ ਇਹ ਤਾਂ ਦੁੱਖ ਦੇ ਦੰਦ ਕੱਢੇ ਵੀ ਨਹੀਂ।
ਓਏ ਚੱਲ ਇੰਨੇ ਬੰਦੇ, ਓਏ ਉਹ ਗੱਲ ਸੁਣ, ਕੋਈ ਤੇਰਾ ਯਾਰ ਬੇਲੀ ਹੈਗਾ ਮੰਡੀ 'ਚ?
ਇੱਧਰ ਦੇਖੀ ਬਾਈ ਨਾ ਯਾਰ, ਆ ਦੇਖੋ ਇੱਧਰ, ਹਜੇ ਦੋ ਦੇ ਦੰਦ ਕੱਢੇ ਵੀ ਨਹੀਂ ਬਾਈ ਯਾਰ ਪੱਟ ਨੇ।
ਹੈਗਾ ਹੈਗਾ, ਉਹ ਤੋਂ ਧਾਰੇ ਫਾਲਾ ਮਾੜੇ ਮੋਟੇ
ਪੁੱਛ ਲਾਂਗੇ ਉਹਨੂੰ, ਕਰ ਲੈਂਦੇ ਗੱਲ ਕੋਈ ਨਾ।
ਕਰਾਂ ਕੁਛ ਐਂਡ ਖੜ ਜਾ, ਐਂਡ ਕਰਕੇ ਚੱਲਾਂਗੇ।
ਮੈਂ ਪੁੱਛਦਾ ਫਿਰ ਉਹਨੂੰ।
ਐ ਕਿ ਤੇਰਾ ਪੱਲਾ ਚੱਕਿਆ ਹੋਇਆ ਹੈ।
ਉਹ ਨਹੀਂ, ਪਹਿਲਾਂ ਨਹੀਂ।
ਓਏ ਮੇਰੇ ਹਾਂ ਪੱਲਾ ਚੱਕਿਆ ਹੋਇਆ ਨਹੀਂ ਤੇਰਾ।
ਚੱਲ ਜੇ ਮਿਲ ਕੇ ਲੈ ਜੀ ਯਾਰ, ਨਹੀਂ ਕੋਈ ਗੱਲ ਨਹੀਂ। ਹਾਂ, ਅਗਲੇ ਦੀ ਵੀ ਨਾ ਆਪਾਂ ਉਹ ਕਰਨਾ
ਏ ਲੈ ਬਈ ਪੂਰੀ 10,000 ਦੀ ਦੇ ਓਏ, ਚੱਕ ਗਰੀਬ ਹੈ, ਚੱਕ ਲੈ, ਮੁੰਡੇ ਨੇ ਵੀ
ਚੱਲ ਲੈ ਆ ਯਾਰ, ਦੋ
ਲੈ ਤੂੰ
ਕਹਿਤਾ, ਇੱਕ
ਦਾ ਪੱਠਾ ਯਾਰ।
ਗਰੀਬ ਬੰਦੇ ਕਰਕੇ ਤੈਨੂੰ ਦੇਤਾ ਭਰਾਵਾ।
ਤੇਰੇ ਤੇ ਰਹਿਮ ਕਰਿਆ ਬੰਦੇ ਨੇ।
ਚੱਲ ਲਿਆ ਪੈਸੇ।
ਕੋਈ ਨਾ।
ਆ ਥੋੜੇ ਤੋਂ ਥੋੜੇ ਬਹੁਤੇ ਤਾਂ ਦੇ
ਕਿਤੇ ਨੇ ਕਿ ਦੇਤੀ ਸੁਣਾਦੀ ਵੀ ਤੇਰੇ ਕੋਲ
ਉਹ
ਜਾ।
9000 ਹੈਗਾ।
ਦਿੰਨੇ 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 ਦਿੰਨੇ।
ਠੀਕ ਹੈ ਨਾ?
ਓਏ
ਓ ਗੁਰੂਆ 500 ਦਾ ਦੇ, ਇਹਨੂੰ ਪੱਕਾ ਕਰਮ ਕਰਾ ਦੂ ਕੋਈ।
ਸਾਈ ਦਾ ਪੱਕੀ ਆਊਗਾ ਹੀ ਯਾਰ।
ਚੱਲ ਓਏ ਪਰਾਂ, ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ।
50 ਰੁਪਇਆ ਪਿੱਛੇ ਹੋਰ ਬਦਲ ਜੇ ਕਿਸੇ ਨਾਲ। ਹਾਂ, ਨਹੀਂ ਮਤਲਬ
ਹਾਂ 50 ਪਿੱਛੇ ਹੋਰ।
ਨਾ ਨਹੀਂ, ਜਵਾਨ ਦੇ ਯਾਰ ਸੌਦਾ ਯਾਰ ਇਹਦਾ।
ਦੋ ਜੀ ਦੋ ਨਹੀਂ ਪਾਸੇ। ਉਹ ਜਵਾਨਾ ਤੇ ਸਿਆਣਾ।
ਓਏ ਤੈਨੂੰ ਗੱਲਾਂ ਦੇ ਨਹੀਂ ਪਤਾ ਓਏ ਗੁਆਰੂਆ ਇਹਨਾਂ ਦਾ ਖਾਂਦਾ ਕੀ ਹੈ।
ਖਾਂਦਾ ਕੀ ਆ ਯਾਰ ਇੰਨਾ ਬੋਲਦਾ ਯਾਰ।
ਉਹ 50 ਪਾਨਾ
ਰਾਜੂ ਮਾੜਾ ਜਿਹਾ ਲੈ 50 ਤੇਰੀ ਸਾਈ।
ਮੈਂ ਕੁਛ ਨਹੀਂ ਖਾਂਦਾ। ਨਾ ਨਾ ਉਹ ਦੱਸ ਮੋੜ
ਇਹ ਸਰੂਪਾ ਤੇ ਇਹ ਦੋਏ ਐਂਡ ਤੇ ਲੈ
ਚਾਹ ਦੇ ਦੋ ਬਈ।
ਨਸ਼ਾ ਹੋ ਜਾਂਦਾ ਮੈਨੂੰ ਚਰਨੇ ਉਹਨਾਂ ਦਾ।
ਹਾਂ,
ਰਾਮੂ ਉਹਨਾਂ ਵੀ ਆਂਡੇ ਖੜੇ ਨੇ, ਕੋਈ ਮਾਰ ਨਹੀਂ ਸਕਦਾ ਇਹਨਾਂ ਨੂੰ ਤੇ ਮਾਰ ਨਹੀਂ ਸਕਦਾ।
ਪੈਸੇ ਚ ਪਾ।
2 3 5000
5000 ਹੋ ਗਿਆ।
ਚੋਈ ਜਾਈ ਮਨ ਮਨੇ ਗੱਬਣ ਵੀ ਹੋ ਜੂ। 10 ਦਿਨਾਂ ਨੂੰ ਬੱਕਰਾ ਛੱਡ ਦੀ।
ਇਹਦਾ ਬੱਚੀ ਮੈਂ ਵੀ ਐਵੇਂ ਚੁੰਗਦੀ ਫਿਰ ਰਹੀ ਹੈਗੀ।
ਕਿੰਨੇ ਹੋ ਗਏ ਭਾਈ? 6 7 ਤੇ 8 9 ਹਜ਼ਾਰ ਫੜ ਲਿਆ ਜਾ ਭੱਜ। ਆ 500 ਦਾ ਲੋਟ ਮੇਰਾ ਤੇਰੇ ਮੇਰੇ ਲਵੇ ਤੇਰਾ ਭੰਨ ਕੇ ਸੌਦਾ ਦਵਾਇਆ। ਹਾਂ
ਉਹ ਦੇ ਤੀ ਤੇ ਨਾ ਗਰੀਬ ਬੰਦਾ ਆਪਾਂ 9000 ਰੁਪਏ ਦੇ ਭਾਈ।
ਓ ਚੱਲ ਗਰੀਬਾਂ ਦੇ ਵੀ ਫਾਇਦੇ ਕਰਨੇ ਨੇ, ਹੋਰ ਤਕੜੇ ਤਕੜਿਆਂ ਦੇ ਕਰੇਗਾ,
ਆ ਗਰੀਬ ਬੰਦਾ 500 ਹੀ ਰੱਖਿਆ।
ਹੋਰ ਰੱਖਾਂਗੇ ਨਹੀਂ।
ਆ ਕਜਰਾ।
ਤੇਰੇ ਦਿਮਾਗ ਨੂੰ ਖਰਾਬੀ ਹੋਈ ਹੈ, ਤੈਨੂੰ ਕੀ ਪਤਾ ਅਗਲਾ ਤਿੜਕ ਜਾਂਦਾ।
ਚੱਲ ਗਰੀਬ ਬੰਦਾ।
ਉਧਰ 12,000 ਵਾਲੀ 10,000 ਦੀ ਦਿੱਤੀ ਹੈਗੀ ਇਹਦੇ ਕਰਕੇ।
ਉਹਦੇ ਨਾਲ ਦਾ ਕਦੋਂ ਕਿਉਂ ਲਈ ਆ ਤਾਂ 10,000 ਦੀ ਪੋਲੇ ਗਏ ਲੱਗ ਕੇ, ਤਾਂ ਅਗਲਾ ਅੜਾ ਕੇ ਖੜਾਇਆ ਕੁੰਡੀ ਚੋਂ। ਤੈਨੂੰ ਪਤਾ ਹੀ ਨਹੀਂ ਸੌਦੇ ਕਰਨ ਦਾ।
ਵੀਡੀਓ ਬਣੀ ਜਾਂਦੀ ਹੈ।
ਸਹੀ ਆ।
ਅਗਲਾ ਕਦੋਂ ਪਤਾ ਨਹੀਂ ਰਾਜੂ ਦਾ ਕੁਛ ਖਾਣੇ ਦਾ ਕਰਿਆ ਹੋਇਆ, ਮੈਂ ਤਾਂ ਕਿਸੇ ਤੋਂ ਵੀ ਨਹੀਂ ਕਰਿਆ ਹੋਇਆ ਮੇਰਾ।
ਆ ਚਾਹ ਤੇ ਦੇ ਦੋ ਮੈਨੂੰ ਯਾਰ, ਤਾਏ ਨੂੰ ਕਹਿ ਦੋ।
ਚਾਹ ਨੂੰ ਮਿਆਕ ਗਿਆ, 2 ਮਿੰਟ ਰੁਪਈਏ ਦਾ ਲੈ ਲੈ।
ਫਿਰ ਭਈਆ 1000 ਰਹਿ ਗਿਆ, ਮੈਂ ਦੇ ਦਿੰਦਾ ਗਾ ਉਹ।
ਚਾਹ ਨੂੰ ਦੱਸ ਕੀ ਮਿਆਕ ਗਿਆ।
ਇਹ 500 ਵਰਗੀ
ਆ ਜਾ ਸਰਦਾਰਾ,
ਆ ਫੜ।
ਖੁਸ਼ ਹੋ ਕੇ ਪਹਿਲਾਂ ਬੱਕਰੀ ਝੋਲੀ ਚ ਰੱਸਾ ਪਾ ਬਾਬੇ ਦੇ, ਬੰਦਾ ਵਧੀਆ ਵਿਚਾਰਾ ਦਿਲ ਵਾਲਾ ਹੈ। ਤੇਰੇ 10 ਆ ਗਏ
ਹਾਂ ਜੀ।
ਆ 500 ਤੁਸੀਂ ਆ ਫੜੋ ਜੀ, ਫਿਰ ਮੈਨੂੰ ਆਪਦਾ ਕਰਕੇ ਦਿਓ। ਖੁਸ਼ ਹੋ ਕੇ ਦੇਈ, ਜਿਉਂਦਾ ਰਹਿ ਰੱਬ ਤੈਨੂੰ ਧੰਨ ਭਾਗ ਕਰੇ।
ਕਹਾ ਠੀਕ ਆ ਯਾਰ, ਤੇ ਹੱਕ ਵੀ ਬਣਦਾ ਯਾਰ।
ਨਾ ਧੱਕੇ ਨਾਲ ਨਹੀਂ ਮੈਂ ਲੈਂਦਾ।
ਸਹੀ ਹੈ, ਜਾਣਾ ਵੀ ਆ ਉਧਰ ਤੇ ਨੇ ਅੱਜ। ਹੱਕ ਵੀ ਬਣਦਾ।
ਉਹ ਯਾਰ ਉਹ ਤਾਂ ਮੈਂ ਤੇਰੀ ਬਿਮਾਰੀ ਕੱਟ ਕੇ ਆਉਣਾ। ਹਾਂ ਲੈ ਕਰੀ, ਯਾਦ ਰੱਖੇਗਾ ਵੀ ਰਾਜੂ ਨੇ 10,000 ਦੀ ਦਵਾਈ, ਕੋਈ ਮੇਮਣੀ ਨਹੀਂ ਦਿੰਦਾ ਦੱਸਦੀ।
ਓਏ ਆਉਂਦਾ ਕੁਛ ਨਹੀਂ ਇਹਨੂੰ, ਇਹਦਾ ਪਹਿਲਾਂ ਹੀ ਪੱਕਾ ਕਰ ਲੈਂਦਾ ਅਗਲੇ ਨੂੰ, ਪੈਸੇ ਘੱਟ ਨੇ ਗਰੀਬ। ਚਲਾ ਪਰਚੀ ਕਰਾਈ ਯਾਰ।
ਓਏ ਪੱਕਾ ਨਹੀਂ ਓਏ।
ਪਹਿਲੇ ਇਹਨੂੰ ਰਾਮ।